ਸਿੱਧੂ ਸਾਹਿਬ, dalvir goldy ਤੋਂ ਬਾਅਦ ਕਾਂਗਰਸ ਨੂੰ ਇੱਕ ਹੋਰ ਝਟਕਾ ਲੱਗ ਸਕਦਾ। ਪਤਾ ਲੱਗਿਆ ਵੀ ਹੁਣ ਆਸ਼ੂ ਜੀ ਵੀ ਨਾਰਾਜ਼ ਹੋ ਗਏ ਨੇ। ਪੂਰੀ ਖਬਰ ਕੀ ਹੈ?
ਦੇਖੋ, ਜਿਹੜੀ ਜਾਣਕਾਰੀ ਜਿਹੜੀ ਹੈ ਸਾਡੇ ਤੱਕ ਪਹੁੰਚੀ ਹੈ ਉਹ ਇਹੀ ਹੈ ਕਿ ਪਤਾ ਲੱਗਿਆ ਕਿ bharat bhushan ashu ਜਿਹੜੇ ਆ ਉਹ ਟਿਕਟ ਨਾ ਮਿਲਣ ਦੇ ਕਾਰਨ ਨਾਰਾਜ਼ ਜਿਹੜੇ ਆ ਉਹ ਹੋ ਗਿਆ ਲੁਧਿਆਣਾ ਤੋਂ। ਤਾਂ ਦੱਸ ਦਈਏ ਕਿ bharat bhushan ashu ਜਿਹੜੇ ਲਗਾਤਾਰ ਲੁਧਿਆਣਾ ਸੀਟ ਤੋਂ ਜਿਹੜੇ ਉਹ ਦਾਅਵੇਦਾਰ ਆਪਣੇ ਆਪ ਨੂੰ ਕਹਿ ਰਹੇ ਸੀਗੇ, ਔਰ ਆਸ਼ੂ ਜਿਹੜੇ ਆ ਉਹ ਹੁਣ ਉਹਨਾਂ ਨੂੰ ਟਿਕਟ ਨਾ ਮਿਲਣ ਦੇ ਕਾਰਨ ਨਾਰਾਜ਼ ਹੋ ਗਏ ਆ, ਕਿਉਂਕਿ ਆਪਾਂ ਨੂੰ ਚੇਤਾ ਕਿ bharat bhushan ashu ਦੀ ਟਿਕਟ ਕੱਟ ਕੇ ਜਿਹੜੀ ਹੈ ਉਹ ਟਿਕਟ raja warring, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਦੇ ਦਿੱਤੀ ਗਈ ਹੈ, ਔਰ ਆਸ਼ੂ ਇਸ ਗੱਲੋਂ ਪੂਰੇ ਖਫਾ ਜਿਹੜੇ ਹੋਏ ਨਜ਼ਰ ਆ ਰਹੇ ਹੈ ਔਰ ਪਾਰਟੀ ਦੇ ਨਾਲ ਆਸ਼ੂ ਨਾਰਾਜ਼ ਹੋ ਗਿਆ। ਤਾਂ ਦੱਸ ਦਈਏ ਕਿ bharat bhushan ashu ਦਾ ਜਦੋਂ ਸਰਵੇ ਪਾਰਟੀ ਦੇ ਵੱਲੋਂ ਕਰਵਾਇਆ ਗਿਆ, ਜਦੋਂ ਸਾਰਾ ਕੁਝ ਪਾਰਟੀ ਨੇ ਦੇਖਿਆ ਕਿ bharat bhushan ashu ਦੀ ਜਿਹੜੀ ਪੋਜੀਸ਼ਨ ਹੈ ਉਹ ਬਹੁਤ ਜ਼ਿਆਦਾ ਡਾਊਨ ਹੈ, ਔਰ ਆਪਾਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਗੱਲਾਂ ਦੱਸਦੇ ਰਹੇ ਹਾਂ ਕਿ bharat bhushan ashu ਇੱਕ ਉਹ ਬੰਦਾ ਮੰਨਿਆ ਜਾਂਦਾ ਜਿਹਨੇ ਜ਼ਿਲ੍ਹੇ ਦੇ ਵਿੱਚ ਕਾਂਗਰਸ ਡੋਬੀ ਮੰਨੀ ਜਾਂਦੀ ਹੈ, ਕਿਉਂਕਿ ਮੇਰੀ ਆਪਣੀ ਵੀ ਕੰਸਟੀਟੂਐਂਸੀ ਉਹੀ ਹੈਗੀ ਹੈ। ਔਰ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ bharat bhushan ashu ਦਾ ਜੋ ਬਿਹੇਵੀਅਰ, ਚਾਹੇ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਹੁਣ ਤਾਂ ਸਾਬਕਾ ਹੋ ਗਏ ਆ, ਚਾਹੇ ਉਹਨਾਂ ਬਾਰੇ, ਚਾਹੇ ਇੱਕ ਮਹਿਲਾ ਸਿੱਖਿਆ ਅਧਿਕਾਰੀ ਦੇ ਬਾਰੇ ਜੋ ਉਹਨਾਂ ਦਾ ਸੀਗਾ, ਚਾਹੇ ਉਹਨਾਂ ਨੇ ਦਾਖਾ ਜਿਮਨੀ ਚੋਣ ਦੇ ਅੰਦਰ ਇੱਕ ਸਿੱਖ ਨੌਜਵਾਨ ਨੂੰ ਕੁੱਟਿਆ ਤੇ ਉਹਦੀ ਬੁਰੇ ਤਰੀਕੇ ਦੇ ਨਾਲ ਪੱਗ ਲਾਹੀ, ਫਿਰ ਹੋਰ ਉਹਦੀਆਂ ਇੱਕ ਬੇਬੇ ਔਰ ਉਹਦੇ ਬੇਟੇ ਦਾ ਕੁੱਟਮਾਰ, ਜਾਣੀ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਸੀਗੀਆਂ ਜਿਹਦੇ ਕਰਕੇ bharat bhushan ashu ਜਿਹੜਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀਗਾ। ਔਰ ਕਾਂਗਰਸ ਸਰਕਾਰ ਦੇ ਵਿੱਚ ਹੁੰਦਿਆਂ bharat bhushan ashu ਇੱਕ ਉਹ ਬੰਦਾ ਸੀ ਜਿਹੜਾ ਕਹਿੰਦਾ ਸੀ, ਕਹਿੰਦੇ ਕਿ ਚਰਚਾ ਹੈ ਕਿ ਐਸਐਚਓ ਤੋਂ ਲੈ ਕੇ ਬਲਾਕ ਪ੍ਰਧਾਨ ਤੋਂ ਲੈ ਕੇ ਡੀਸੀ ਕਮਿਸ਼ਨਰ ਤੱਕ bharat bhushan ashu ਦੇ ਹੀ ਲੱਗਣੇ ਚਾਹੀਦੇ ਆ ਪੂਰੇ ਜ਼ਿਲ੍ਹੇ ਦੇ ਅੰਦਰ। bharat bhushan ashu ਤੋਂ ਬਿਨਾਂ ਪੂਰੇ ਜ਼ਿਲ੍ਹੇ ਦੇ ਅੰਦਰ ਕਾਂਗਰਸ ਦੇ ਵਿੱਚ ਜਿਹੜਾ ਪੱਤਾ ਨਹੀਂ ਹਿੱਲਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਚਰਚਾਵਾਂ ਜਿਹੜੀਆਂ ਚੱਲਦੀਆਂ ਸੀ ਕਿ bharat bhushan ashu ਆਪਦੇ ਆਪ ਨੂੰ ਮੁੱਖ ਮੰਤਰੀ ਜਿਹੜੇ ਉਹ ਮੰਨਦੇ ਰਹੇ ਆ ਲੁਧਿਆਣਾ ਜ਼ਿਲ੍ਹੇ ਦਾ। ਔਰ bharat bhushan ashu ਦੀ ਜੋ ਛਵੀ ਇਸ ਵਕਤ ਬਣੀ ਲੋਕਾਂ ਦੇ ਅੰਦਰ, ਬੁਰੇ ਤਰੀਕੇ ਦੇ ਨਾਲ ਉਹ ਹਾਰੇ। ਔਰ ਉਸ ਤੋਂ ਬਾਅਦ ਹੁਣ ਜਦੋਂ ਪਾਰਟੀ ਦੀ ਉਹਨਾਂ ਨੇ ਟਿਕਟ ਮੰਗੀ ਤਾਂ ਪਾਰਟੀ ਨੇ ਸਰਵੇ ਕਰਾਇਆ। ਸਰਵੇ ਕਰਾਉਣ ਤੋਂ ਬਾਅਦ ਜੋ ਉੱਥੇ ਆਇਆ ਕਿ bharat bhushan ashu ਬੁਰੇ ਤਰੀਕੇ ਦੇ ਨਾਲ ਹਾਰ ਰਹੇ ਸੀ। ਰਵਨੀਤ ਸਿੰਘ ਬਿੱਟੂ ਦੇ ਛੱਡ ਕੇ ਜਾਣ ਤੋਂ ਬਾਅਦ ਕਾਂਗਰਸ ਸੋਚ ਰਹੀ ਸੀ ਕਿ ਕੌਣ ਟਿਕਟ ਜਿਹੜਾ ਉਹ ਉਹ ਕਿਸ ਨੂੰ ਦੇ ਸਕਦੇ ਆ, ਤਾਂ bharat bhushan ashu ਦਾ ਨਾਮ ਸਾਹਮਣੇ ਆਇਆ। ਜਦੋਂ bharat bhushan ashu ਦੇ ਬਾਰੇ ਸਰਵੇ ਕਰਾਇਆ ਗਿਆ ਤਾਂ ਪਤਾ ਲੱਗਿਆ ਕਿ ਇਹਨਾਂ ਦੀ ਪੋਜੀਸ਼ਨ ਤਾਂ ਜਿਹੜੀ ਹੈ ਰਵਨੀਤ ਸਿੰਘ ਬਿੱਟੂ ਤੋਂ ਵੀ ਮਾੜੀ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਕਿਸੇ ਦਾ ਫੋਨ ਨਹੀਂ ਸੀ ਚੱਕਦੇ, ਕਿਸੇ ਦਾ ਮਿਲਦੇ ਨਹੀਂ ਸੀ, ਗਿਲਦੇ ਨਹੀਂ ਸੀ, ਤੇ ਆਸ਼ੂ ਮਿਲਦੇ ਸੀ ਤਾਂ ਅਗਲੇ ਨੂੰ ਕਹਿੰਦੇ ਆ ਕਿ ਗਾਲ ਦੁੱਪੜ ਕਰਦੇ ਸੀ, ਆਸ਼ੂ ਮਿਲਦੇ ਸੀ ਤਾਂ ਬਦਤਮੀਜ਼ੀਆਂ ਕਰਦੇ ਸੀ, ਆਸ਼ੂ ਨਾਲ ਕੋਈ ਗੱਲਬਾਤ ਕਰਦਾ ਸੀ ਤਾਂ ਲੜ ਪੈਂਦੇ ਸੀ। ਮਤਲਬ ਉੱਥੇ ਦੇ ਜਿਹੜੇ ਕਾਂਗਰਸੀ ਜਿਹੜੇ ਵੱਡੇ ਜੇ ਵੱਡੀ ਉਮਰ ਦੇ ਵੀ ਲਾ ਲਓ, ਉਹਨਾਂ ਨੂੰ ਵੀ ਕਹਿੰਦੇ ਆ ਕਿ ਆਸ਼ੂ ਮਿਸਬਿਹੇਵ ਜਿਹੜਾ ਉਹਨਾਂ ਦੇ ਨਾਲ ਕਰਦੇ ਰਹੇ ਆ, ਔਰ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ ਕਿ ਉਹ ਹਾਰੇ ਵੀ ਹੈ। ਔਰ ਦੂਜੀ ਗੱਲ ਇਹ ਹੈ ਕਿ ਹੁਣ ਜਦੋਂ ਸਰਵੇ ਕੀਤਾ ਤਾਂ ਉਹ ਸਰਵੇ ਦੇ ਵਿੱਚ ਸਾਰੀਆਂ ਆਸ਼ੂ ਦੀਆਂ ਬਿਹੇਵੀਅਰ ਜਿਹੜਾ ਸਾਰੀਆਂ ਆਸ਼ੂ ਦੀਆਂ ਹਰਕਤਾਂ ਉਹ ਸਰਵੇ ਦੇ ਵਿੱਚ ਬੋਲੀਆਂ, ਜਿਹਦੇ ਕਰਕੇ ਕਾਂਗਰਸ ਦੇ ਵੱਲੋਂ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਗਈ bharat bhushan ashu ਨੂੰ।
ਪਰ ਸਿੱਧੂ ਸਾਹਿਬ, ਪਿਛਲੇ ਦਿਨ ਚਰਚਾਵਾਂ ਇਹ ਵੀ ਚੱਲੀਆਂ ਸੀ ਵੀ ਆਸ਼ੂ ਪਰਿਵਾਰ ਕਹਿ ਰਿਹਾ ਵੀ ਜੇਕਰ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਂਦੀ ਹੈ, ਉਮੀਦਵਾਰ ਪਾਰਟੀ ਕਿਸੇ ਹੋਰ ਨੂੰ ਬਣਾਉਂਦੀ ਹੈ, ਅਸੀਂ ਉਹਨਾਂ ਨੂੰ ਜਿਤਾ ਕੇ ਭੇਜਾਂਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਨਾਲ ਚੱਲਾਂਗੇ। ਫਿਰ ਆਖਰ ਦੋ ਤਿੰਨ ਦਿਨਾਂ ਵਿੱਚ ਹੀ ਕੀ ਹੋ ਗਿਆ?
ਦੇਖੋ ਜੀ, ਆਸ਼ੂ ਨੂੰ ਉਦੋਂ ਤੱਕ ਇਹ ਆਸ ਸੀਗੀ ਕਿ ਮੈਨੂੰ ਹੀ ਟਿਕਟ ਮਿਲਣੀ ਆ ਔਰ ਮੈਂ ਇਹ ਗੱਲ ਕਹੀ ਜਾਵਾਂ ਕਿ ਮੈਂ ਨਾਲ ਚੱਲੂੰਗਾ, ਮੈਂ ਨਾਲ ਚੱਲੂੰਗਾ, ਤੇ ਜਦੋਂ ਮੈਨੂੰ ਮਿਲੂਗੀ ਉਦੋਂ ਇਹ ਨਾਲ ਚੱਲਣਗੇ ਜਿਹੜੇ ਦੂਜੇ ਸੀ ਧੜੇ। ਤਾਂ ਇਹੋ ਜਿਹੀਆਂ ਗੱਲਾਂ ਕਰਕੇ ਇਹ ਵੀ ਪਤਾ ਲੱਗਿਆ ਕਿ ਉੱਥੋਂ ਦੇ ਜਿਹੜੇ ਹਲਕਾ ਇੰਚਾਰਜ ਜਾਂ ਸਾਬਕਾ ਵਿਧਾਇਕ ਸੀਗੇ, ਉਹਨਾਂ ਨੇ ਵੀ ਹਾਈ ਕਮਾਨ ਨੂੰ ਲਿਖ ਕੇ ਦਿੱਤਾ ਸੀਗਾ ਕਿ ਭਾਈ ਜੇ ਆਸ਼ੂ ਨੂੰ ਟਿਕਟ ਦਿੱਤੀ ਹੈ ਤਾਂ ਅਸੀਂ ਜਿਹੜਾ ਉਹ ਛੱਡ ਦੇਵਾਂਗੇ। ਤਾਂ ਉਹ ਤਾਂ ਇੱਕ ਡਰਾਮਾ ਹੁੰਦਾ ਲੱਕੀ ਜੀ, ਕਹਿਣ ਦੀਆਂ ਗੱਲਾਂ ਹੁੰਦੀਆਂ। ਤੇ ਫਿਰ ਹੁਣ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਨੇ, ਆਸ਼ੂ ਕਾਰਜਕਾਰੀ ਪ੍ਰਧਾਨ ਨੇ, ਹੁਣ ਫਿਰ ਕਰ ਦੇਣ ਰਾਜਾ ਵੜਿੰਗ ਦੀ ਮਦਦ ਤੇ ਫਿਰ ਲੜ ਲੈਣ ਉਹਦੀ ਇਲੈਕਸ਼ਨ ਫਿਰ। ਤਾਂ ਬਹੁਤ ਸਾਰੀਆਂ ਚਰਚਾਵਾਂ, ਇੱਕ ਚਰਚਾ ਇਹ ਵੀ ਹੈ ਕਿ ਆਸ਼ੂ ਦੇ ਆਸ਼ੂ ਦੀ ਬਿੱਟੂ ਦੀ ਨਜ਼ਦੀਕੀ ਆਪਸ ਦੇ ਵਿੱਚ ਕਾਂਗਰਸ ਨੂੰ ਇਦਾਂ ਵੀ ਹੈ ਕਿ ਭਾਈ ਆਸ਼ੂ ਆਸ਼ੂ ਦੇ ਉੱਪਰ ਈਡੀ ਦੇ ਮਾਮਲੇ ਜਿਹੜੇ ਹੋ ਸਕਦੇ ਆ ਜਾਂ ਹੋਰ ਵਿਜੀਲੈਂਸ ਦੇ, ਆਸ਼ੂ ਦੀ ਤਾਂ ਕਿਸੇ ਵੇਲੇ ਵੀ ਕੋਈ ਵੀ ਬਾਂਹ ਮਰੋੜ ਕੇ ਲਿਜਾ ਸਕਦਾ। ਇਹੋ ਜਿਹੇ ਬੰਦੇ ਨੂੰ ਟਿਕਟ ਦੇ ਕੇ ਅਸੀਂ ਕਰਾਉਣਾ ਕੀ ਇਹੋ ਜਿਹੇ ਬੰਦੇ ਤੋਂ? ਔਰ ਦੂਜੀ ਗੱਲ ਕਾਂਗਰਸ ਇਹ ਵੀ ਸੋਚ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਆਸ਼ੂ ਦੀਆਂ ਗਤੀਵਿਧੀਆਂ ਜਿਹੜੀਆਂ ਚੱਲਦੀਆਂ ਰਹੀਆਂ, ਉਹ ਵਰਕਰ ਉਹਦਾ ਬਹੁਤ ਨਾਰਾਜ਼ ਹੈਗਾ, ਆਸ਼ੂ ਵਰਕਰ ਬਹੁਤ ਨਾਰਾਜ਼ ਹੈ। ਜਿਹੋ ਜਿਹੀ ਬਦਨਾਮੀ bharat bhushan ashu ਹੁਣਾਂ ਨੇ ਜਿਹੜੀ ਆ ਉਹ ਖੱਟੀ ਹੈ ਸਰਕਾਰ ਦੇ ਵਿੱਚ, ਦੂਜਾ ਉਹਨਾਂ ਨੂੰ ਜੇਲ੍ਹ ਵੀ ਜਿਹੜਾ ਉਹ ਜਾਣਾ ਪੈ ਗਿਆ। ਜੇਲ੍ਹੋਂ ਆਏ ਬੰਦੇ ਨੂੰ ਇਸ ਤਰੀਕੇ ਦੇ ਨਾਲ ਟਿਕਟ ਦੇ ਦੇਣੀ, ਹਾਲਾਂਕਿ ਦੇਖੋ ਸੁਖਪਾਲ ਸਿੰਘ ਖਹਿਰਾ ਹੋਰੀ ਵੀ ਜੇਲ੍ਹ ਦੇ ਵਿੱਚੋਂ ਆਏ ਆ, ਪਰ ਉਹਨਾਂ ਦੇ ਬਾਰੇ ਲੋਕ ਹੋਰ ਤਰੀਕੇ ਨਾਲ ਸੋਚਦੇ ਆ, ਪਰ bharat bhushan ashu ਦੇ ਬਾਰੇ ਲੋਕ ਹੋਰ ਤਰੀਕੇ ਨਾਲ ਦੇਖਦੇ ਆ। ਔਰ bharat bhushan ashu ਜਿਹੜੇ ਆ ਹੁਣ ਨਾਰਾਜ਼ ਹੋ ਗਏ ਆ ਔਰ ਚੱਲ ਰਿਹਾ ਸਿਸਟਮ ਔਰ ਕਹਿ ਰਹੇ ਆ ਕਿ ਉਹਨਾਂ ਨੇ ਪਾਰਟੀ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਹੈਗਾ, ਤੇ ਇਹ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ।
ਤੇ ਸਿੱਧੂ ਸਾਹਿਬ, ਜਿਵੇਂ ਹੁਣ ਕੱਲ dalvir goldy ਵੱਲੋਂ ਅਸਤੀਫਾ ਦਿੱਤਾ ਗਿਆ, ਉੱਥੇ ਮਤਲਬ ਕਿ ਕਾਂਗਰਸ ਨੂੰ ਝਟਕਾ ਸੀਗਾ, ਪਰ ਜਿਸ ਤਰੀਕੇ ਨਾਲ ਹਾਈ ਕਮਾਨ ਦੀ ਆਪਾਂ ਗੱਲ ਕਰ ਰਹੇ ਹਾਂ, ਹਾਈ ਕਮਾਨ ਦੇ ਵੀ ਤੇਵਰ ਕੁਝ ਵੱਖਰੇ ਨਜ਼ਰ ਆ ਰਹੇ ਨੇਗੇ। ਹਾਈ ਕਮਾਨ ਕਿਸੇ ਵੀ ਰੁੱਸੇ ਜਾਂਦੇ ਨਾਰਾਜ਼ ਲੀਡਰ ਨੂੰ ਮਨਾਉਣ ਦੇ ਰੋਹ ਵਿੱਚ ਨਹੀਂ ਲਿਖ ਰਿਹਾ। ਹੁਣ ਕੀ bharat bhushan ashu ਨੂੰ ਮਨਾਇਆ ਜਾਊਗਾ? ਜੇਕਰ ਨਹੀਂ ਮਨਾਇਆ ਗਿਆ ਤਾਂ ਜੇਕਰ bharat bhushan ashu ਹੁਣ ਪਾਰਟੀ ਨੂੰ ਛੱਡ ਕੇ ਜਾਂਦੇ ਨੇ ਤਾਂ ਰਾਜਾ ਵੜਿੰਗ ਦੀ ਕੰਪੇਨ ਨੂੰ ਜਾਂ ਪਾਰਟੀ ਦੀ ਕੰਪੇਨ ਨੂੰ ਕਿੰਨਾ ਵੱਡਾ ਝਟਕਾ ਦੇਖ ਰਹੇ ਹੋ ਲੁਧਿਆਣਾ 'ਚ?
ਦੇਖੋ, ਬਹੁਤ ਸਾਰੇ ਲੋਕ ਜਿਹੜੇ ਆ ਇਹ ਸੋਚਦੇ ਆ ਕਿ ਜੇਕਰ bharat bhushan ashu ਜਾਂਦੇ ਆ ਤਾਂ ਕਾਂਗਰਸ ਨੂੰ ਫਾਇਦਾ ਹੋਊਗਾ, ਸਿਰਫ ਲੁਧਿਆਣੇ 'ਚ ਨਹੀਂ ਪੂਰੇ ਜ਼ਿਲ੍ਹੇ ਦੇ ਵਿੱਚ। ਬਹੁਤ ਸਾਰੇ ਲੋਕ ਤਾਂ ਇਹ ਸੋਚ ਰਹੇ ਆ, ਮੇਰੀ ਵੀ ਹੁਣ ਦੋ ਚਾਰ ਲੀਡਰਸ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਇਹ ਸੋਚਦੇ ਆ ਕਿ ਭਾਈ ਜੇ ਇਹ ਬੰਦਾ ਜਾਂਦਾ ਹੈ ਤਾਂ ਇਸ ਬੰਦੇ ਕਰਕੇ ਜ਼ਿਲ੍ਹੇ ਦੇ ਵਿੱਚ ਕਾਂਗਰਸ ਡੁੱਬੀ ਹੈ, ਇਸ ਬੰਦੇ ਨੇ ਕਾਂਗਰਸ ਦਾ ਜਿਹੜਾ ਬੇੜਾ ਬਹਾਇਆ, ਲੀਡਰ ਇਹ ਸੋਚਦੇ ਆ ਜ਼ਿਲ੍ਹੇ ਦੇ ਅੰਦਰ। ਔਰ ਵਰਕਰ ਇਸ ਕਰਕੇ ਨਾਰਾਜ਼ ਆ ਕਿ ਜਦੋਂ ਇਹਦੇ ਕੋਲੇ ਜਾਂਦੇ ਸੀ ਇਹ ਬਦਤਮੀਜ਼ੀਆਂ ਕਰਦੇ ਸੀ ਔਰ ਉਹ ਇਸ ਦੇ ਨਾਲ ਚੱਲਣ ਨੂੰ ਨਹੀਂ ਸੀ ਤਿਆਰ। ਔਰ ਕੁਝ ਹੋਰ ਚੰਗੇ ਜਿਹੜੇ ਨਾਮ ਹੈਗੇ ਕਮਲਜੀਤ ਕੜਵਲ ਵਰਗੇ, ਉਹ ਵੀ ਇਸ ਤਰੀਕੇ ਨਾਲ ਦੁਖੀ ਹੋ ਕੇ ਜਿਹੜੇ ਉਹ ਪਾਰਟੀ ਛੱਡ ਕੇ ਗਏ ਸੀਗੇ। ਔਰ ਦੂਜੀ ਗੱਲ ਇਹ ਹੈ ਕਿ ਹੁਣ ਜੋ ਚਰਚਾਵਾਂ ਚੱਲ ਪਈਆਂ ਨੇ, ਜਿਵੇਂ ਤੁਸੀਂ ਮੈਨੂੰ ਜਿਹੜਾ ਇਹ ਇਹ ਸਵਾਲ ਪੁੱਛਿਆ ਹੈਗਾ, ਝਟਕਾ ਦੇਖੋ, ਇੱਕ ਜਦੋਂ ਪਹਿਲੀ ਖਬਰਾਂ ਆਉਂਦੀਆਂ ਨੇ, ਖਬਰਾਂ ਆਉਂਦੀਆਂ ਨੇ, ਤਾਂ ਉਦੋਂ ਝਟਕੇ ਜ਼ਰੂਰ ਮੰਨੇ ਜਾਂਦੇ ਆ, ਪਰ ਅਸਲੀਅਤ ਕੁਝ ਹੋਰ ਹੁੰਦੀ ਹੈ। ਹੁਣ ਮੈਂ ਫੇਰ ਉਹੀ ਗੱਲ ਦੱਸ ਰਿਹਾ ਕਿ ਬਹੁਤੇ ਲੀਡਰ ਇਹ ਸੋਚ ਰਹੇ ਆ ਕਿ ਜੇਕਰ bharat bhushan ashu ਛੱਡ ਕੇ ਜਾਂਦੇ ਆ ਤਾਂ ਕਾਂਗਰਸ ਨੂੰ ਫਾਇਦਾ ਹੀ ਹੋਊਗਾ। ਜੇ ਇਹੋ ਜਿਹਾ ਬੰਦਾ ਕਾਂਗਰਸ ਦੇ ਵਿੱਚੋਂ ਚਲੇ ਜਾਊਗਾ ਤਾਂ ਫਿਰ ਕਾਂਗਰਸ ਦਾ ਜਿਹੜਾ ਆਪਣਾ ਵਰਕਰ ਹੈ, ਜਿਹੜਾ ਇਹ ਹਤਾਸ਼ ਹੋਇਆ ਇਹਨਾਂ ਦੀਆਂ ਜੋ ਕੀਤੀਆਂ ਇਹਨਾਂ ਨੇ ਉਹਨਾਂ ਦੇ ਨਾਲ, ਤਾਂ ਉਹ ਜਿਹੜਾ ਹਤਾਸ਼ ਹੋਇਆ ਔਰ ਜਿਹੜਾ ਲੋਕਾਂ ਦਾ ਵਿਰੋਧ ਹੈ ਇਹੋ ਜਿਹੇ ਲੀਡਰਾਂ ਦੇ ਕਰਕੇ ਕਾਂਗਰਸ ਦਾ, ਉਹ ਜਿਹੜਾ ਥੋੜ੍ਹਾ ਜਿਹਾ ਘਟੂਗਾ ਜ਼ਰੂਰ। ਲੋਕ ਜਿਹੜੀ ਇਹ ਗੱਲਾਂ ਸੋਚਦੇ ਹੈਗੇ ਆ। ਝਟਕਾ ਤਾਂ ਦੇਖੋ, ਇੱਕ ਜਦੋਂ ਲੀਡਰ ਜਾਂਦਾ ਬਾਹਲੀ ਵੋਟ ਦਾ ਫਰਕ ਮੈਨੂੰ ਲੱਗਦਾ ਨਹੀਂ ਪੈਂਦਾ। ਲਖਵਿੰਦਰ ਜੀ, ਖਾਸ ਕਰਕੇ ਜੇ ਗੱਲ ਕਰਾਂ ਵੀ ਜਿਹੜੀਆਂ ਇਹ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਕੋਈ ਇੱਕ ਬੰਦਾ ਬਹੁਤਾ ਫਰਕ ਨਹੀਂ ਪਾ ਸਕਦਾ ਹੁੰਦਾ, ਕਿਉਂਕਿ ਲੱਖਾਂ ਜਿਹੜੀ ਵੋਟ ਹੁੰਦੀ ਹੈ। ਔਰ ਆਪਾਂ ਦੇਖਿਆ ਕਿ ਅੱਗੇ ਵੀ ਦਲ ਬਦਲੀਆਂ ਬਹੁਤ ਹੋਈਆਂ ਨੇ, ਕਿੰਨਾ ਕੁ ਜਿਹੜਾ ਕਿਤੇ ਪਾਰਟੀਆਂ ਨੂੰ ਜਾਂ ਚੋਣਾਂ ਤੇ ਜਿਹੜਾ ਇੱਕ ਬੰਦੇ ਦੇ ਜਾਣ ਦੇ ਨਾਲ ਫਰਕ ਪਿਆ, ਉਹ ਆਪਾਂ ਸਾਰਾ ਦੇਖਿਆ ਹੀ ਹੈ। ਪਰ ਹੁਣ ਇੱਥੇ ਕੁਝ ਹੋਰ ਸੋਚ ਰਹੀ ਹੈ ਕਾਂਗਰਸ, ਕਾਂਗਰਸ ਦੇ ਲੀਡਰ, ਕਿ ਫਿਰ ਜੇਕਰ bharat bhushan ashu ਜਿਹੜਾ ਉਹ ਛੱਡ ਕੇ ਜਾਂਦੇ ਹੈ ਤਾਂ bharat bhushan ashu ਦੇ ਛੱਡ ਕੇ ਜਾਣ ਦੇ ਨਾਲ ਕਾਂਗਰਸ ਨੂੰ ਥੋੜ੍ਹਾ ਫਾਇਦਾ ਹੀ ਮਿਲੇਗਾ, ਥੋੜ੍ਹੀ ਜਿਹੜੀ ਆ ਮਜ਼ਬੂਤੀ ਹੋਈ ਜਿਹੜੀ ਆ ਉਹ ਮਿਲੇਗੀ, ਔਰ ਜਿਹੜਾ ਹਤਾਸ਼ ਵਰਕਰ bharat bhushan ashu ਹੋਣਾਂ ਤੋਂ ਰੁੱਸ ਕੇ ਘਰ ਦੇ ਵਿੱਚ ਬੈਠਾ ਹੈਗਾ, ਉਹ ਨਿਕਲ ਕੇ ਬਾਹਰ ਆਊਗਾ। ਪਰ ਹਾਂ, ਇਹ ਜ਼ਰੂਰ ਹੈ ਕਿ bharat bhushan ashu ਜਿਹੜੇ ਆ ਉਹ ਇਸ ਵਕਤ ਅੱਜ ਰਾਜਾ ਵੜਿੰਗ ਦੇ ਲੁਧਿਆਣਾ ਜਾਣ ਤੋਂ ਪਹਿਲਾਂ, ਰਾਜਾ ਵੜਿੰਗ ਦੇ ਲੁਧਿਆਣਾ ਜਾਣ ਤੋਂ ਪਹਿਲਾਂ bharat bhushan ashu ਜਿਹੜੇ ਉਹ ਰੁੱਸ ਕੇ ਬਹਿ ਗਏ ਆ। ਕੱਲ੍ਹ ਨੂੰ ਜਿਹੜਾ ਰਾਜਾ ਵੜਿੰਗ ਦਾ ਰੋਡ ਸ਼ੋਅ ਹੈਗਾ ਔਰ ਉਹ ਜਿਹੜੇ ਰੁੱਸ ਕੇ ਬਹਿ ਗਏ ਆ, ਔਰ ਹੁਣ ਦੇਖਦੇ ਆ ਕਿ ਇਹ ਕੋਈ ਕੀ।
ਸਿੱਧੂ ਸਾਹਿਬ, ਅਗਲੀ ਮੰਜ਼ਿਲ ਕੀ ਲੱਗ ਰਹੀ ਹੈ bharat bhushan ashu ਦੀ? Aam Aadmi Party ਜਾਂ ਫਿਰ ਬੀਜੇਪੀ ਜਾਂ ਫਿਰ ਉਸ ਤੋਂ ਬਿਨਾਂ ਕੋਈ ਹੋਰ?
ਦੇਖੋ, ਇਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਫਿਲਹਾਲ ਇਹ ਵੀ ਹੋ ਸਕਦਾ ਕਿ ਕਾਂਗਰਸ ਉਹਨਾਂ ਨੂੰ ਮਨਾ ਬੁਝਾ ਵੀ ਸਕਦੀ ਹੈ, ਪਰ ਫਿਲਹਾਲ ਜਿਹੜੇ ਉਹ ਕਾਂਗਰਸ ਤੋਂ ਆਸ਼ੂ ਜਿਹੜੇ ਆ ਉਹ ਨਾਰਾਜ਼ ਹੋ ਚੁੱਕੇ ਆ ਜੀ।
ਧੰਨਵਾਦ ਸਿੱਧੂ ਸਾਹਿਬ, ਧੰਨਵਾਦ।
ਧੰਨਵਾਦ।